ਉਹ ਕਬੀਲਿਆਂ ਨੂੰ ਪਤਾ ਕਿ ਬਾਹਰੋਂ ਯਾਤਰੂ ਆਉਂਦੇ ਆ, ਉਹ ਸਾਨੂੰ ਦੇਖਣਾ ਚਾਹੁੰਦੇ ਆ।
ਹੂੰ।
ਉਹ ਲੀੜਾ ਲੱਤਾ ਨਹੀਂ ਪਾਉਂਦੇ, ਉਹ ਬੁੱਲ ਪਾੜ ਕੇ ਵੱਡੇ ਵੱਡੇ ਵਿੱਚ ਪਾਈ ਦੇ ਹੁੰਦੇ ਆ, ਕੜੇ ਜਿਹੇ ਪਾਏ ਹੁੰਦੇ ਆ, ਵੱਡੀਆਂ ਵੱਡੀਆਂ ਆ ਪਾਈਆਂ ਹੁੰਦੀਆਂ।
ਹੂੰ। ਹਾਂ, ਹਾਂ।
ਉਹਨਾਂ ਦਾ ਰਹਿਣ ਦਾ ਢੰਗ ਆ ਜਿਹੜਾ ਉਹ ਪੁਰਾਣਾ ਹੀ ਆ।
ਹੂੰ।
ਇਹ ਨਹੀਂ ਵੀ ਉਹ ਜਿਹੜੇ ਲੋਕ ਜਾਂਦੇ ਉਹਨਾਂ ਲਈ ਕੱਚੇ ਘਰਾਂ 'ਚ ਵੜਦੇ, ਉਹ ਉਹਨਾਂ ਦਾ ਜੀਵਨ ਦਾ ਜਿਹੜਾ ਢੰਗ ਆ ਉਸੇ ਤਰ੍ਹਾਂ ਦਾ ਹੀ ਆ, ਉਹ ਉੱਦਾਂ ਹੀ ਰਹਿੰਦੇ ਨੇ।
ਅੱਛਾ।
ਸੋ ਜਿਹੜੇ ਉਹਨਾਂ ਦੇ ਲੋਕਲ ਇਲਾਕੇ ਦੇ ਗਾਈਡ ਆ ਜਿਹੜੇ, ਉਹ ਆਪਾਂ ਨੂੰ ਉੱਥੋਂ ਤੱਕ ਲੈ ਕੇ ਜਾਂਦੇ ਆ।
ਹੂੰ।
ਆਪਾਂ ਮੈਂ ਉਹ ਟੂਰ ਜਾ ਕੀਤਾ ਸੀ ਭੈਣੇ ਪੰਜ ਸੌ ਯੂ ਐਸ ਡੀ ਵਿੱਚ।
ਅੱਛਾ।
ਖਤਰਨਾਕ ਕੁਛ ਵੀ ਨਹੀਂ, ਖਤਰਨਾਕ ਨਹੀਂ ਸੀ ਇਹ।
ਹੂੰ।
ਉਹ ਉਹ ਵਿਚਾਰੇ ਆਪਦੇ ਢੰਗ ਨਾਲ ਜਿਉਂਦੇ ਆ।
ਹੂੰ। ਹੂੰ।
ਸਗੋਂ ਮੈਂ ਵੇਖਿਆ ਵੀ ਉਹਨਾਂ ਨੇ ਰੁਜ਼ਗਾਰ ਦਾ ਢੰਗ ਹੀ ਖੜ੍ਹਾ ਕੀਤਾ ਹੋਇਆ ਕਿ ਜਿਹੜਾ ਮਸਾਈ ਕਬੀਲੇ ਦਾ ਪਿੰਡ ਸੀ, ਉਹ ਪਿੰਡ ਦੇ ਬਾਹਰ-ਬਾਹਰ ਪੰਜ ਸੱਤ ਵਰਦੀਆਂ ਪਾ ਕੇ ਖੜ੍ਹੇ ਸੀ ਮੁੰਡੇ।
ਹੂੰ। ਅੱਛਾ।
ਤੇ ਉਹ ਕਾਹਦੇ ਲਈ ਆ? ਉਹ ਉਹਨਾਂ ਨੇ ਕਿਹਾ ਹੋਇਆ ਵੀ ਅਸੀਂ ਯਾਰ ਤੁਹਾਡੇ ਨਾਲ ਆਵਾਂਗੇ ਤੇ ਸਾਨੂੰ ਸਿਕਿਉਰਿਟੀ ਦੀ ਲੋੜ ਆ।
ਹੂੰ।